ਆਪ ਜੀ ਦੇ ਸਥਾਨ ਤੋਂ ਰਾਹ 'ਚ ਪੈਂਡਾ ਕਦੀ ਸ੍ਰੀ ਦਮਦਮਾ ਸਾਹਿਬ, ਉਪਰੰਤ ਸ੍ਰੀ ਕੋਠਾ ਸਾਹਿਬ, ਬੱਲਾ ਸਾਹਿਬ ਜਾ ਕੇ ਗਰੀਬ ਨਵਾਜ਼ ਜੀ ਚੌਂਕੀ ਸਾਹਿਬ ਦੀ ਸਮਾਪਤੀ ਹੋਣੀ ਗਰੀਬ ਨਵਾਜ਼ ਜੀ। ਇਸੇ ਤਰ੍ਹਾਂ ਹਰ ਸਾਲ ਆਪ ਕਿਰਪਾ ਕਰਦੇ ਹੋ, ਇਸ ਸਾਲ ਵੀ ਆਪ ਕਿਰਪਾ ਕਰਕੇ ਸਮੂਹ ਸਾਧ ਸੰਗਤ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਖਾਂ ਸ਼ਾਂਤੀਆਂ ਨਾਲ ਗਰੀਬ ਨਵਾਜ਼ ਰਾਹ ਪੈਂਡਾ ਆਪ ਸਹਾਈ ਹੋਣਾ, ਪਹੁੰਚਾਉਣ ਦੀ ਕਿਰਪਾਲਤਾ ਕਰਨੀ, ਮਿਹਰਾਂ ਕਰਨੀਆਂ ਗਰੀਬ ਨਵਾਜ਼। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਹਾਜ਼ਰੀਆਂ ਭਰੀਆਂ, ਉਹਨਾਂ ਦੀ ਹਾਜ਼ਰੀਆਂ ਦਰ ਪ੍ਰਵਾਨ ਕਰਨੀ, ਸਮੂਹ ਨੂੰ ਦੇਹ ਅਰੋਗਤਾ ਤੰਦਰੁਸਤੀ ਦਾਨ ਬਖਸ਼ਣੀ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣੀ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ ਗਰੀਬ ਨਵਾਜ਼ ਜੀ। ਆਪ ਆਗਿਆ ਬਖਸ਼ੋ ਤੇ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਚਾਲੇ ਪਾਉਣ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ
ਚੜ੍ਹਦੀ। ਜਟਾ ਧਾਰ ਕਿਆ ਕਮਾਵੇ ਜੋਗ, ਜਟਾ ਧਾਰ ਕਿਆ ਕਮਾਵੇ ਜੋਗ।
ਜਟਾ ਧਾਰ ਕਿਆ ਕਮਾਵੇ ਜੋਗ, ਜਟਾ ਧਾਰ ਕਿਆ ਕਮਾਵੇ ਜੋਗ।
ਪਾਰ ਉਤਰ ਜਾਹੇ ਇਕ ਖਿਨਾ, ਪਾਰ ਉਤਰ ਜਾਹੇ ਇਕ ਖਿਨਾ।
ਪਾਰ ਉਤਰ ਜਾਹੇ ਇਕ ਖਿਨਾ।
ਪਾਖੰਡ ਦ੍ਰਿਸ਼ਟ ਮਨ ਕਪਟ ਕਮਾਏ, ਪਾਖੰਡ ਦ੍ਰਿਸ਼ਟ ਮਨ ਕਪਟ ਕਮਾਏ।
ਪਾਖੰਡ ਦ੍ਰਿਸ਼ਟ ਮਨ ਕਪਟ ਕਮਾਏ।
ਤਿਨ ਕੇ ਰਮਈਆ ਨੇੜ ਨਾਹਿ, ਤਿਨ ਕੇ ਰਮਈਆ ਨੇੜ ਨਾਹਿ।
ਤਿਨ ਕੇ ਰਮਈਆ ਨੇੜ ਨਾਹਿ, ਤਿਨ ਕੇ ਰਮਈਆ ਨੇੜ ਨਾਹਿ।
ਸਿੱਖ ਪੂਜਾ ਕਰੇ, ਕਿਰਿਆ ਵੀ ਸਿੱਖ ਪੂਜਾ ਕਰੇ। ਅੰਤਰ ਲੋਭ ਮਨ ਵਿਖਿਆ ਮਾਹਿ, ਅੰਤਰ ਲੋਭ ਮਨ ਵਿਖਿਆ ਮਾਹਿ।
ਹੁਕਮੈ ਬੂਝੇ ਤਾ ਸਾਚਾ ਪਾਏ, ਹੁਕਮੈ ਬੂਝੇ ਤਾ ਸਾਚਾ ਪਾਏ। ਜਿਸ ਜੀਉ ਅੰਤਰ ਮੈਲਾ ਹੋਏ, ਜਿਸ ਜੀਉ ਅੰਤਰ ਮੈਲਾ ਹੋਏ।
ਅੰਤਰ ਮੈਲਾ ਹੋਏ, ਜਿਸ ਜੀਉ ਅੰਤਰ।
ਦੇਖੋ ਲੋਕਾ ਕਾ ਸੁਤ ਮੋਕਲਾਈ ਆਪਣੀ ਮਾਂ, ਸੁਤ ਮੋਕਲਾਈ ਆਪਣੀ ਮਾਂ।
ਫੜਿਓ, ਉਹ ਸਾਰਾਗੜ੍ਹੀ ਤੱਕ ਜਾਣਾ ਹੀ ਹੈ।
ਪਗ ਬਿਨ ਹੁਰੀਆ ਮਾਰਤਾ, ਪਗ ਬਿਨ ਹੁਰੀਆ ਮਾਰਤਾ। ਬਦਨੇ ਬਿਨ ਖਿਰ ਖਿਰ ਹਾਸਤਾ, ਬਦਨੇ ਬਿਨ ਖਿਰ ਖਿਰ ਹਾਸਤਾ। ਨਿਦਰਾ ਬਿਨ ਨਰ ਪੈ ਸੋਵੈ, ਨਿਦਰਾ ਬਿਨ ਨਰ ਪੈ ਸੋਵੈ। ਬਿਨ ਬਾਸਨ ਕੀਰ ਬਿਲੋਵੈ, ਬਿਨ ਬਾਸਨ ਕੀਰ ਬਿਲੋਵੈ। ਬਿਨ ਅਸਤਨ ਗਉ ਲਵੇਰੀ, ਬਿਨ ਅਸਤਨ ਗਉ ਲਵੇਰੀ। ਪੈਂਡੇ ਬਿਨ ਬਾਟ ਘਨੇਰੀ, ਪੈਂਡੇ ਬਿਨ ਬਾਟ ਘਨੇਰੀ। ਬਿਨ ਸਤਿਗੁਰ ਬਾਟ ਨ ਪਾਈ, ਬਿਨ ਸਤਿਗੁਰ ਬਾਟ ਨ ਪਾਈ। ਕਹੋ ਕਬੀਰ ਸਮਝਾਈ, ਕਹੋ ਕਬੀਰ ਸਮਝਾਈ,
ਕਹੋ ਕਬੀਰ ਸਮਝਾਈ,
ਕਹੋ ਕਬੀਰ ਸਮਝਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਪਾਠ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ।
ਦੇਗ ਚਲਾਈ, ਤੇਗ ਬਾਈ ਦੇ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਸੇ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਆਰੇ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ। ਸਿਰਦਾਨ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ। ਸੰਤ ਜਮ ਤ੍ਰਾਸ ਮਿਟਾਈ,
ਇਕ ਅਰਦਾਸ ਪਾਠ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸਰਨਾਈ।
ਇਕ ਅਰਦਾਸ
ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ।
ਸੱਜਣ ਸੱਚਾ ਪਾਤਸ਼ਾਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਸੂਹਬ ਤਾਂ ਸੁਹਾਗਣੀ ਜਾ ਮਨ ਲਹਿ ਸਚ ਨਾਉ। ਸਤਿਗੁਰ ਆਪਣਾ ਮਨਾਇ ਲੈ, ਆਪਣਾ ਮਨਾਇ ਲੈ। ਰੂਪ ਚੜੀ ਤਾਂ ਅਗਲਾ ਦੂਜਾ ਨਾਹੀ ਥਾਉ। ਐਸਾ ਸਿੰਗਾਰ ਬਣਾਏ ਤੂੰ।
ਇੱਧਰ ਆ।
ਆਜ ਹਮਾਰੇ
ਭਗਤ ਜੀ, ਇੱਧਰ ਆ।